ਇਹ ਤਸਵੀਰ ਮੋਰਿੰਡਾ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਨਾਂ ਦੇ ਉਸ ਨੌਜਵਾਨ ਦੀ ਹੈ, ਜੋ ਇਸ ਦੁਨੀਆ 'ਚ ਹੁਣ ਨਹੀਂ ਰਿਹਾ, ਜਿਸ ਦੇ ਘਰ 'ਚ ਸੱਥਰ ਵਿਛੇ ਹੋਏ ਨੇ, ਜਿਸ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਜਿਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਤੇ ਇਸ ਕਤਲ ਦੇ ਪਿੱਛੇ ਦੀ ਵਜ੍ਹਾ ਜਦੋਂ ਤੁਹਾਨੂੰ ਪਤਾ ਲੱਗੇਗੀ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਦੱਸਿਆ ਜਾ ਰਿਹਾ ਹੈ ਕਿ ਇੱਕ ਕੁੱਤੇ ਦੇ ਲਈ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ। ਇਹ ਮਾਮਲਾ ਮੋਰਿੰਡਾ ਦੇ ਉੱਚੀ ਘਾਟੀ ਮੁਹੱਲੇ ਤੋਂ ਨਿਕਲ ਕੇ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਮੁਤਾਬਕ ਇੱਥੇ ਕੁਝ ਨੌਜਵਾਨ ਇੱਕ ਆਵਾਰਾ ਕੁੱਤੇ ਨੂੰ ਬੁਰੇ ਤਰੀਕੇ ਨਾਲ ਕੁੱਟ ਰਹੇ ਸੀ। ਜਦੋਂ ਮਨਪ੍ਰੀਤ ਸਿੰਘ ਮਨੀ ਨਾਂ ਦੇ ਇਸ ਨੌਜਵਾਨ ਨੇ ਉਹਨਾਂ ਨੂੰ ਰੋਕਿਆ ਤਾਂ ਇਹਨਾਂ ਦਾ ਆਪਸ 'ਚ ਝਗੜਾ ਹੋ ਗਿਆ। ਇਸੇ ਦੌਰਾਨ ਮਨਪ੍ਰੀਤ ਸਿੰਘ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ, ਜਿਸ ਦੇ ਚਲਦਿਆਂ ਉਸ ਦੀ ਮੌਤ ਹੋ ਗਈ।
ਗੱਲ ਕੋਈ ਨਹੀਂ ਹੋਈ ਜੀ, ਕੁੱਤੇ ਪਿੱਛੇ ਹੋਈ, ਕੁੱਤੇ ਦੇ ਮਾਰਿਆ ਮੁੰਡਿਆਂ ਨੇ ਜੀ। ਕੁੱਤੇ ਨੂੰ ਛੁਡਾਉਣ ਗਿਆ ਬਸ ਬਾਹਰ, ਇੰਨੇ 'ਚ ਉਹਨਾਂ ਨੇ ਕੁੱਟਿਆ, ਛੇ ਸੱਤ ਮੁੰਡੇ ਤੇ ਜੀ। ਹਾਂ, ਬਸ ਕੁੱਤੇ ਪਿੱਛੇ ਹੋਇਆ।
ਦੱਸਿਆ ਜਾ ਰਿਹਾ ਹੈ ਕਿ ਇਹਨਾਂ ਮੁਲਜ਼ਮਾਂ ਦੇ ਵੱਲੋਂ ਮਨਪ੍ਰੀਤ ਸਿੰਘ ਦੇ ਭਰਾ ਤੇ ਵੀ ਹਮਲਾ ਕੀਤਾ ਗਿਆ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪਰਿਵਾਰ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਉੱਥੇ ਹਰਪ੍ਰੀਤ ਸਿੰਘ, ਇਹਦਾ ਕ- ਮ- ਮਤ- ਮਤਕੂਲ ਦਾ ਬ੍ਰਦਰ ਜਿਹੜਾ ਸਾਨੂੰ ਸ਼ਮਸ਼ੇਰ ਸਿੰਘ, ਉਹ ਮਿਲਦਾ। ਉਹਨੇ ਸਾਨੂੰ ਜੋ ਸਟੇਟਮੈਂਟ ਲਿਖਾਈ ਆ ਵੀ ਸੱਤ ਅੱਠ ਨੌਜਵਾਨ ਜਿਹੜੇ ਸੀਗੇ, ਮੇਰੇ ਭਰਾ ਦੀ ਕੁੱਟਮਾਰ ਕਰ ਰਹੇ ਸੀਗੇ। ਕੁੱਟਮਾਰ ਕਰਨ ਤੋਂ ਬਾਅਦ ਜਦੋਂ ਉਹ ਘਰੋਂ ਨਿਕਲਿਆ ਆਪਣੇ ਭਰਾ ਨੂੰ ਦੇਖਣ ਲਈ, ਤੇ ਉਹਨਾਂ ਦੀ ਵੀ ਅ, ਹਰਪ੍ਰੀਤ ਦੀ ਵੀ ਕੁੱਟਮਾਰ ਕੀਤੀ ਗਈ ਆ। ਉਪਰੰਤ ਜਿਹੜੇ ਸੱਤ ਅੱਠ ਨੌਜਵਾਨ ਜਿਹੜੇ ਉਹਦੇ ਭਰਾ ਨੂੰ ਕੁੱਟਮਾਰ ਕਰ ਰਹੇ ਸੀ, ਹਰ ਮਨਪ੍ਰੀਤ ਸਿੰਘ ਮੰਨੀ ਦੀ, ਉਹਨੂੰ ਕਿਰਚ ਮਾਰ ਦਿੱਤੀ ਗਈ ਆ। ਕਿਰਚ ਮਾਰ ਕੇ ਉਹਦਾ ਉੱਥੇ ਕਤਲ ਕਰ ਦਿੱਤਾ ਗਿਆ। ਅ, ਹਰਪ੍ਰੀਤ ਉਹਨਾਂ ਨੇ ਇੱਕ ਸਟਰੀਟ ਡੌਗ ਪਾਲਿਆ ਹੋਇਆ ਗਲੀ ਦੇ ਵਿੱਚ ਹੀ, ਉਹਦਾ ਫੈਮਿਲੀ ਨਾਲ ਕਾਫੀ ਅਟੈਚਮੈਂਟ ਆ। ਇਹ ਜਿਹੜੇ ਸੱਤ ਅੱਠ ਨੌਜਵਾਨ ਸੀਗੇ, ਇਹਨਾਂ ਨੇ ਉਹਦੀ ਕੁੱਤੇ ਦੀ ਕੁੱਤੇ ਦੀ ਕੁੱਟਮਾਰ ਕੀਤੀ ਸੀ। ਉਹ ਜਦੋਂ ਕੁੱਤੇ ਦੀ ਕੁੱਟਮਾਰ ਹੋਈ ਆ, ਉਹ ਘਰੋਂ ਬਾਹਰ ਨਿਕਲ ਕੇ ਆਏ ਨੇ, ਦੇਖਿਆ ਵੀ ਕਿਉਂ ਕੁੱਤਾ ਚੀਕਾਂ ਮਾਰ ਰਿਹਾ, ਤੇ ਇਹ ਜਿਹੜੇ ਬੰਦੇ ਸੀਗੇ, ਇਹ ਸਾਰੇ ਉਹਨਾਂ ਨੂੰ ਪੈ ਗਏ। ਐਫ I R law ਜਿਹੜੀ ਆ, ਮਰਡਰ ਦੀ ਐਫ I R law ਅਸੀਂ ਰਜਿਸਟਰ ਕਰ ਲਈ ਆ। ਇਨਵੈਸਟੀਗੇਸ਼ਨ ਜਿਹੜੀ ਚੱਲ ਅ, ਹੁਣ ਅਸੀਂ ਤਫਤੀਸ਼ ਜਾਰੀ ਸਾਡੀ।
ਜੀ ਹਾਂ, ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਅੱਧਾ ਦਰਜਨ ਤੋਂ ਵੱਧ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਵਾਰਦਾਤ ਦੇ ਨਾਲ ਜੁੜੀ ਇੱਕ ਜਾਣਕਾਰੀ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੁਲਜ਼ਮਾਂ ਚੋਂ ਇੱਕ ਵਿਸ਼ਾਲ ਨਾਂ ਦੇ ਨੌਜਵਾਨ ਤੇ ਪਹਿਲਾਂ ਵੀ ਕਤਲ ਦਾ ਮਾਮਲਾ ਦਰਜ ਹੈ ਤੇ ਉਹ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਹੋਇਆ ਸੀ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਮੁਲਜ਼ਮਾਂ ਤੱਕ ਕਦੋਂ ਪਹੁੰਚਦੀ ਹੈ। ਮੋਰਿੰਡਾ ਤੋਂ ਜਗਜੀਤ ਜੱਗੀ ਦੀ ਰਿਪੋਰਟ, PTC news.